Tanda ਖੇਤਰ ਅਤੇ ਇਸ ਦੇ ਆਸ-ਪਾਸ ਨਿਤ ਦਿਨ ਵਾਪਰ ਰਹੀਆਂ ਲੁੱਟ-ਖੋਹ ਤੇ ਚੋਰੀ ਦੀਆਂ ਵਾਰਦਾਤਾਂ ਕਾਰਨ ਇੱਥੋਂ ਦੇ ਲੋਕ ਦਹਿਸ਼ਤ ਭਰੇ ਮਾਹੌਲ 'ਚ ਜ਼ਿੰਦਗੀ ਜਿਉਣ ਲਈ ਮਜਬੂਰ ਹਨ, ਜਦਕਿ ਇਹਨਾਂ ਲੁਟੇਰਿਆਂ ਦੀਆਂ ਵਾਰਦਾਤਾਂ ਤੇ ਕਾਬੂ ਪਾਉਣ ਲਈ ਸਥਾਨਕ ਪੁਲਿਸ ਬੇਵਸ ਨਜ਼ਰ ਆ ਰਹੀ ਹੈ। ਪਿਛਲੇ ਮਹੀਨੇ 'ਚ ਲਗਾਤਾਰ ਵਾਪਰੀਆਂ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਉਣ ਲਈ ਬੇਸ਼ੱਕ ਇੱਥੇ ਸੀਆਈਏ ਸਟਾਫ ਨਿਯੁਕਤ ਕਰ ਦਿੱਤਾ ਗਿਆ, ਪਰ ਇਹ ਸਟਾਫ ਵੀ ਕੋਈ ਠੋਸ ਨੀਤੀ ਨਹੀਂ ਤਿਆਰ ਕਰ ਸਕਿਆ, ਜਿਸ ਨਾਲ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਠੱਲ੍ਹ ਪੈ ਸਕੇ। ਪਿਛਲੇ 24 ਘੰਟਿਆਂ 'ਚ ਪਿਸਤੌਲ ਦੀ ਨੋਕ ਤੇ ਇੱਕ ਸਥਾਨਕ ਸੈਨੀਟਰੀ ਦੀ ਦੁਕਾਨ ਤੇ ਡਾਕਾ ਮਾਰਿਆ ਗਿਆ। ਉਸ ਤੋਂ ਬਾਅਦ ਪਿੰਡ ਠਾਕਰੀ 'ਚ ਰਾਤ ਵੇਲੇ ਇੱਕ ਐਨਆਰਆਈ ਦੇ ਘਰ ਨੂੰ ਚੋਰਾਂ ਨੇ ਨਿਸ਼ਾਨਾ। ਉਸ ਤੋਂ ਬਾਅਦ ਪਿੰਡ ਪ੍ਰੇਮਪੁਰ 'ਚ ਰਾਤ ਸਮੇਂ ਲੁਟੇਰਿਆਂ ਨੇ ਇੱਕ ਘਰ 'ਚ ਦਾਖਲ ਹੋ ਕੇ ਪਤੀ ਪਤਨੀ ਨੂੰ ਪਿਸਤੌਲ ਦੇ ਨੋਕ ਤੇ ਰਾਤ ਵੇਲੇ ਭਾਰੀ ਕੁੱਟਮਾਰ ਕਰਕੇ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ, ਜਿੱਥੇ ਉਹ ਸਿਵਲ ਹਸਪਤਾਲ Tanda 'ਚ ਦਾਖਲ ਹੋਏ ਪਏ ਹਨ।
ਅਰਜਨ ਮੇਰੀਆਂ ਪਹਿਲਾਂ ਉਹਨਾਂ ਨੇ ਆਂਦੇ ਵਾਲੀਆਂ ਲਾਹੀਆਂ, ਫਿਰ ਮੇਰਾ ਗਲ ਘੁੱਟਿਆ। ਕਹਿੰਦੇ, ਦੱਸ ਕੁਛ। ਮੈਂ ਕਿਹਾ, ਕੀ ਦੱਸਾਂ ਮੈਂ? ਅੱਛਾ। ਸਾਡੇ ਕੋਲ ਕੀ ਗਰੀਬਾਂ ਕੋਲ ਹੈ?
ਇਸ ਤੋਂ ਪਹਿਲਾਂ ਪਿੰਡ ਢਡਿਆਲਾ 'ਚ ਚੋਰਾਂ ਨੇ ਇੱਕ ਆਂਗਣਵਾੜੀ ਸਕੂਲ ਨੂੰ ਨਿਸ਼ਾਨਾ ਬਣਾਇਆ, ਜਿੱਥੇ ਇੱਕ ਗੈਸ ਚੁੱਲ੍ਹਾ, ਸਿਲੰਡਰ ਅਤੇ ਹੋਰ ਕੀਮਤੀ ਸਮਾਨ ਚੋਰੀ ਕਰਕੇ ਲੈ ਗਏ। ਜ਼ਿਕਰਯੋਗ ਹੈ ਕਿ ਪਿਛਲੇ ਹਫ਼ਤੇ ਲੁੱਟ-ਖੋਹ ਦਾ ਸ਼ਿਕਾਰ ਇੱਕ ਬਜ਼ੁਰਗ ਪਿੰਡ ਦਾਤਾ 'ਚ ਮੌਤ ਦੇ ਘਾਟ ਉਤਰ ਗਿਆ। ਪਰ ਇੰਨੀਆਂ ਵਾਰਦਾਤਾਂ ਵਾਪਰਨ ਦੇ ਬਾਵਜੂਦ ਵੀ ਪੁਲਿਸ ਦੀ ਕੋਈ ਖਾਸ ਵਿਉਂਤਬੰਦੀ ਨਜ਼ਰ ਨਹੀਂ ਆ ਰਹੀ, ਜਿਸ ਕਾਰਨ ਲੋਕ ਦਹਿਸ਼ਤ ਦੇ ਸਾਏ 'ਚ ਜ਼ਿੰਦਗੀ ਕੱਟਣ ਲਈ ਮਜਬੂਰ ਹੋਏ ਪਏ ਹਨ। Doaba Express ਟੀਮ, Tanda.